ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਆਪਾਂ ਇੱਕ ਸੂਟ ਰੈਡੀ ਕੀਤਾ ਦਿਨ ਦੇ ਵਿੱਚ ਮੋਟਾ, ਹਨਾ। ਆ ਦੇਖੋ, ਇਹ ਆਪਾਂ ਮੋਟਾ ਸੂਟ ਬਣਾਇਆ, ਸਰਦੀ ਦਾ ਪਹਿਲਾ ਸੂਟ ਆਇਆ ਆਪਣੇ ਕੋਲੇ ਹਜੇ ਇਹ ਮੋਟਾ ਬਣਾਇਆ ਜਿਹੜਾ। ਤੇ ਇਹ ਮਤਲਬ ਸਲਵਾਰ ਹੈ ਤੇ ਇਹ ਇਸਦੀ ਸ਼ਰਟ ਹੈ, ਹਨਾ। ਠੀਕ ਦੇਖੋ ਨਾ, ਸ਼ਰਟ ਹੈ ਇਸਦੇ। ਇਹ ਬਹੁਤ ਔਖਾ ਪੂਰਾ ਹੋਇਆ ਕਿਉਂਕਿ ਇਸਦੇ ਨਾਲ ਦੀ ਨਾ ਜਲਦੀ ਰੀਲ ਨਹੀਂ ਮਿਲੀ। ਦੇਖੋ, ਹੈਵੀ ਜਿਹਾ ਸੂਟ ਆ, ਹਜੇ ਪ੍ਰੈਸ ਤੇ ਇੰਟਰਲੌਕ ਵਗੈਰਾ ਕਰਨਾ। ਹੁਣ ਤਰਪਾਈ ਕੀਤੀ ਹੈ ਕਿਉਂਕਿ ਤਰਪਾਈਆਂ ਵਾਲੀ ਵੀ ਤਿਉਹਾਰਾਂ ਚ ਆ ਕੇ ਜਵਾਬ ਦੇਗੀ, ਕਿਉਂਕਿ ਉਹ ਹਾਂ ਤੁਹਾਨੂੰ ਪਤਾ ਘਰ ਦਾ ਕੰਮ ਵੱਧ ਜਾਂਦਾ। ਤੇ ਹੁਣ ਆਪਾਂ ਲੱਗੇ ਆ ਘਰ ਦਾ ਕੰਮ ਕਰਨ ਨਿਬੇੜ ਲਿਆ ਤੇ ਆਪਾਂ ਲੱਗੇ ਆ ਇੱਕ ਸੂਟ ਦੀ ਕਟਿੰਗ ਕਰਨ। ਸੂਟ ਹੈਗਾ ਆਪਣਾ, ਤੁਹਾਨੂੰ ਦੱਸਦੇ ਆ, ਠੀਕ ਹੈ ਜੀ। ਸੂਟ ਹੈਗਾ ਆਪਣਾ, ਆ ਦੇਖੋ, ਕਢਾਈ ਵਾਲਾ ਹੈ, ਕਢਾਈ ਵਾਲਾ ਸੂਟ ਆਇਆ ਆਪਣਾ। ਇਹ ਆਪਾਂ ਤੁਹਾਨੂੰ ਸਾਰਾ ਹੀ ਦਿਖਾਵਾਂਗੇ ਵੀ ਆਪਾਂ ਇਸ ਦਾ ਪੱਲਾ ਜਿਹੜਾ ਉਹ ਕਿਵੇਂ ਕੱਢਾਂਗੇ ਤੇ ਬੈਕ ਪੱਲਾ ਕਿਵੇਂ ਕੱਢਾਂਗੇ, ਠੀਕ ਹੈ ਜੀ। ਤੇ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਐਂਡ ਤੇ ਆਪਾਂ ਤੁਹਾਨੂੰ ਇੱਕ ਟਿੱਪ ਦੱਸਾਂਗੇ ਜਿਸ ਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਤੇ ਤੁਸੀਂ ਵੀ ਟ੍ਰਿਪ ਦੇਖਣ ਲਈ ਵੀਡੀਓ ਸਾਰੀ ਦੇਖਿਓ, ਵੀਡੀਓ ਸਕਿਪ ਨਾ ਕਰਿਓ। ਭੈਣ ਭਰਾਵਾਂ ਨੂੰ ਬੇਨਤੀ ਆ ਕਿ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਆਜੋ ਹੁਣ ਫਿਰ ਤੁਹਾਨੂੰ ਦੱਸਦੇ ਹਾਂ ਸੂਟ ਦੀ ਕਟਿੰਗ ਕਰਨੀ, ਠੀਕ ਹੈ ਜੀ। ਹਾਂਜੀ ਦੋਸਤੋ, ਦੇਖੋ ਇਹ ਸੂਟ ਆਪਣਾ ਕਢਾਈ ਵਾਲਾ ਹਨਾ, ਆਪਾਂ ਜੀ ਕਰਦੇ ਹਾਂ ਕਟਿੰਗ, ਕਿਉਂਕਿ ਸਵੇਰੇ ਸ਼ਾਮ ਨੂੰ ਸੂਟ ਕੱਟਿਆ ਹੋਇਆ ਨਾ, ਰਾਤ ਨੂੰ ਸਵੇਰੇ ਕੰਮ ਤੇ ਆਪਾਂ ਫਿਰ ਆਰਾਮ ਨਾਲ ਬੈਠ ਜਾਂਦੇ ਹਾਂ ਹਨਾ। ਥੋੜਾ ਤਾਂ ਜਦੋਂ ਦਾ ਪਲੇਨ ਪਾਸਾ ਹਨਾ, ਤੇ ਤੁਸੀਂ ਨਿਸ਼ਾਨੀਆਂ ਲਾ ਲਓ, ਠੀਕ ਹੈ ਜੀ, ਕੱਟ ਦੀਆਂ ਪੁੱਠੇ ਦੀਆਂ। ਮੈਂ ਤਾਂ ਹਰੇਕ ਸੂਟ ਤੇ ਐਵੇਂ ਹੀ ਨਿਸ਼ਾਨੀਆਂ ਲਾਉਂਦੀ ਹਾਂ, ਫਿਰ ਮੈਨੂੰ ਉਲਝਣਾ ਨਹੀਂ ਪੈਂਦਾ ਹੈਗਾ। ਸਿੱਧੇ ਪੁੱਠੇ ਤੇ ਬਹੁਤ ਟਾਈਮ ਖਰਾਬ ਹੋ ਜਾਂਦਾ, ਠੀਕ ਹੈ ਜੀ। ਆਪਾਂ ਪੂਰੇ ਸੂਟ ਤੇ ਨਾ ਨਿਸ਼ਾਨੀਆਂ ਲਾ ਲਈਆਂ ਆਪਣੇ। ਤੇ ਵੀਡੀਓ ਲੰਬੀ ਹੋਊਗੀ, ਵੀਡੀਓ ਸਾਰੀ ਦੇਖਿਓ, ਠੀਕ ਹੈ। ਤੇ ਆਪਾਂ ਤੁਹਾਨੂੰ ਐਨ ਬਰੀਕੀ ਦੇ ਨਾਲ ਦੱਸਾਂਗੇ ਵੀ ਸੂਟ ਕਿੰਨਾ ਕੁ ਔਖਾ ਤੇ ਕਿੰਨਾ ਕੁ ਸੌਖਾ ਹੈ, ਠੀਕ ਹੈ ਜੀ। ਤੇ ਹੈਗਾ ਤਾਂ ਸੌਖਾ ਹੀ ਹੈ, ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਆਪਾਂ ਫਰੰਟ ਜਿਹੜਾ ਪੀਸ ਹੈ ਨਾ, ਇਹ ਕਿਵੇਂ ਕੱਢਣਾ, ਠੀਕ ਹੈ ਜੀ। ਆਹ ਦੇਖੋ, ਕਢਾਈ ਵਾਲਾ ਜਿਹੜਾ ਮਤਲਬ ਕਿ ਕੱਢਣਾ ਹੁੰਦਾ ਫਰੰਟ ਪੱਲਾ, ਉਹ ਕਿਵੇਂ ਕੱਢਣਾ। ਦੇਖੋ, ਚੌਰਸ ਗਲਾ ਬਣੂਗਾ ਸੂਟ ਦਾ, ਬਹੁਤ ਸੋਹਣੇ ਪੈਨਲ ਜਿਹੇ ਬਣੇ ਹੋਏ ਨੇ ਸੂਟ ਤੇ ਨਾ। ਤੇ ਇਹ ਆਪਾਂ ਦੀਵਾਲੀ ਤੋਂ ਬਾਅਦ ਪਹਿਲਾ ਸੂਟ ਹੈ ਜਿਹੜਾ ਕਟਿੰਗ ਕਰਨ ਲੱਗਿਆ, ਕਿਉਂਕਿ ਉਸ ਤੋਂ ਬਾਅਦ ਸਫਾਈਆਂ ਕਰੀਆਂ ਘਰ ਦੀਆਂ ਕਿੰਨੇ ਦਿਨ ਬਾਅਦ ਹਨਾ। ਤਾਂ ਦੇਖੋ, ਤੁਸੀਂ ਏਦਾਂ ਕਰਿਆ, ਇਹਨੂੰ ਏਦਾਂ ਜੋੜ ਲਿਆ, ਠੀਕ ਹੈ ਜੀ, ਜੋ ਕਢਾਈ ਦੇ ਨਾਲ ਜੋੜ ਲਿਆ। ਦੇਖੋ ਦੇਖੋ ਜੀ। ਤੁਸੀਂ ਹਨਾ ਜੇ ਮਤਲਬ ਗਲਾ ਵਗੈਰਾ ਕੱਢਿਆ ਹੋਇਆ ਹੁੰਦਾ ਤਾਂ ਤੁਸੀਂ ਇੱਥੇ ਸੂਈ ਇੱਥੇ ਸੂਈ ਵੀ ਲਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਹੋ ਗਿਆ ਆਪਣਾ ਘੇਰਾ, ਦੇਖੋ।
ਦੇਖੋ ਜੀ, ਵੀਡੀਓ ਨਾਲ ਜੁੜੇ ਜ਼ਰੂਰ ਰਹੋ, ਤਾਂ ਹੀ ਵੀਡੀਓ ਬਣਾ ਕੇ ਪਾਉਣ ਦਾ ਫਾਇਦਾ। ਇੱਕ ਸਿਸਟਰ ਆ ਮੇਰੀ, ਉਹ ਬਹੁਤ ਸੋਹਣੇ ਕਮੈਂਟ ਕਰਦੀ ਆ ਹਨਾ, ਵੀ ਦੀਦੀ ਮੈਨੂੰ ਇਸ ਇਸ ਫਿਟਿੰਗ ਦੀ ਜਿਹੜੀ ਮਤਲਬ ਕਿ ਉਹ ਚਾਹੀਦੀ ਆ, ਕਟਾਈ ਚਾਹੀਦੀ ਆ, ਤੁਸੀਂ ਇਸ ਫਿਟਿੰਗ ਦਾ ਜ਼ਰੂਰ ਪਾਓ। ਤਾਂ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ ਹਨਾ, ਜਦੋਂ ਕੋਈ ਏਦਾਂ ਮਤਲਬ ਦੱਸਦਾ ਤੇ ਮਤਲਬ ਪੁੱਛਦਾ ਦੱਸਦਾ, ਸਾਨੂੰ ਐ ਹੁੰਦਾ ਵੀ ਸਾਡੇ ਕੰਮ ਦੀ ਕਦਰ ਹੁੰਦੀ ਹੈ, ਠੀਕ ਹੈ ਜੀ। ਤਾਂ ਇਸ ਕਰਕੇ ਕਿਹਾ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਆ ਦੇਖੋ, ਆਪਾਂ ਨੇ ਇਹ ਕਰ ਲੈਣਾ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਹਲਕੀ ਫੁਲਕੀ ਪ੍ਰੈਸ ਲਾ ਲੈਣੀ ਹੈ, ਠੀਕ ਹੈ ਜੀ। ਇਸ ਤੇ ਆਪਣੀ ਪ੍ਰੈਸ ਗਰਮ ਹੁੰਦੀ, ਆਪਾਂ ਨੇ ਨਾਪ ਲੈਣਾ। ਤੁਸੀਂ ਨਾ ਇਹ ਜਿਹੜਾ ਫੋਲਡ ਕਰਿਆ ਆਪਾਂ ਨੇ ਪੂਰਾ ਕੱਪੜਾ ਨਾਪਣਾ, ਜਿੰਨਾ ਵੀ ਆਪਾਂ ਫੋਲਡ ਕਰਿਆ, ਫਿਰ ਘੇਰਾ ਘੁੰਮਦਾ ਨਹੀਂ ਹੈਗਾ ਆਪਣਾ, ਠੀਕ ਹੈ ਜੀ।
ਹਾਂਜੀ, ਜਿੰਨਾ ਵੀ ਆਪਾਂ ਨੇ ਫੋਲਡ ਕਰਿਆ ਨਾ, ਇਹ ਸਾਰਾ ਨਾਪ ਲੈਣਾ ਤੁਸੀਂ ਜਿੰਨਾ ਕੱਪੜਾ ਹੈਗਾ। ਦੇਖੋ ਪੰਦਰਾਂ ਇੰਚ ਆ ਰਿਹਾ, ਠੀਕ ਹੈ, ਸਾਰਾ ਪੰਦਰਾਂ ਹੀ ਹੋਣਾ ਚਾਹੀਦਾ।
ਆ ਦੇਖੋ, ਆਪਣਾ ਆ ਰਿਹਾ ਸਾਢੇ ਪੰਦਰਾਂ ਆ ਰਿਹਾ, ਸਾਢੇ ਪੰਦਰਾਂ ਹੋਣਾ ਚਾਹੀਦਾ,
ਇਸ ਦੇ ਨਾਲ ਘੇਰਾ ਘੁੰਮਦਾ ਨਹੀਂ ਹੈਗਾ। ਇਸ ਪੰਦਰਾਂ ਇੰਚ ਦੇ ਵਿੱਚੋਂ ਫੇਰ ਆਪਾਂ ਆਪਣਾ ਘੇਰਾ ਕੱਢਾਂਗੇ ਜਿੰਨਾ ਵੀ ਆਪਾਂ ਨੇ ਰੱਖਣਾ, ਠੀਕ ਹੈ ਜੀ।
ਤੇ ਸਾਰਾ।
ਤੁਸੀਂ ਸਾਰਾ ਨਾਪ ਲੈਣਾ ਅਤੇ ਇਹਦੇ ਜਿਹੜੀ ਕਿਨਾਰੀ ਵਗੈਰਾ ਇਸ ਨੂੰ ਸਿੱਧੀ ਕਰ ਲੈਣਾ ਪ੍ਰੈਸ ਲਾ ਕੇ। ਪ੍ਰੈਸ ਐਨ ਚੰਗੀ ਤਰ੍ਹਾਂ ਤਰੀਜ ਬਿਠਾ ਦੇਣੀ ਆ ਸੈਂਟਰ ਦੀ ਵੀ। ਅਤੇ ਤੁਸੀਂ ਮਤਲਬ ਪ੍ਰੈਸ ਤੋਂ ਬਿਨਾਂ ਕੱਪੜਾ ਨਾ ਬਿਲਕੁਲ ਵਧੀਆ ਨਹੀਂ ਕਟਾਈ ਹੁੰਦਾ ਹੈਗਾ, ਚਾਹੇ ਔਰਗੈਂਜਾ ਦਾ, ਚਾਹੇ ਸਿਲਕ ਦਾ, ਕਾਟਨ ਦਾ, ਜੋ ਵੀ ਹੈ, ਤਾਂ ਤੁਸੀਂ ਪ੍ਰੈਸ ਕਰਕੇ ਹੀ ਕੱਪੜਾ ਕੱਟਣਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਇਸਦੇ ਕਿਨਾਰੀਆਂ ਦੇ ਵਾਲ ਕੱਢ ਲੈਣੇ ਨੇ ਸਾਰੇ। ਅਤੇ ਹੁਣ ਤੁਸੀਂ ਦੇਖੋ, ਆਪਾਂ ਹੁਣ ਤੁਹਾਨੂੰ ਦੱਸਾਂਗੇ, ਚਲਦੀ ਚਲਦੀ ਵੀਡੀਓ ਦੇ ਨਾ ਮਾਈਕ ਖਰਾਬ ਹੋ ਗਏ, ਠੀਕ ਹੈ ਜੀ। ਮਾਈਕ ਮੈਨੇ ਸਾਢੇ ਕੁ ਤਿੰਨ ਸੌ ਵਾਲੇ ਲਿਆਂਦੇ ਸੀ, ਉਹ ਖਰਾਬ ਹੋ ਗਏ, ਕਿੰਨਾ ਟਾਈਮ ਹੋ ਗਿਆ ਹੈ ਨਾ, ਮਤਲਬ ਖਰਾਬ ਹੋ ਗਏ। ਅਤੇ ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਆਵਾਜ਼ ਵਾਇਸ ਰਿਕਾਰਡ ਕਰ ਰਹੇ ਹਾਂ ਆਪਣੀ। ਅੱਧੀ ਕੁ ਵੀਡੀਓਜ਼ ਤਾਂ ਮੈਂ ਮਾਈਕ 'ਚ ਬੋਲ ਰਹੀ ਹਾਂ ਹੈ ਨਾ, ਅਤੇ ਤਾਂ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਉਹ ਹੋਊਗਾ। ਅਤੇ ਆਪਣਾ ਜਿਹੜਾ ਉਹ ਆ, ਮਤਲਬ ਕਿ ਬਾਈ ਆ, ਹਿੱਪ ਬਾਈ ਆ, ਲੰਬਾਈ ਚਾਲੀ ਆ ਅਤੇ ਛਾਤੀ ਹੈਗੀ ਆ ਜੀ ਇਹਦੀ ਇੱਕੀ, ਠੀਕ ਹੈ। ਆਪਾਂ ਨੇ ਨਾ ਤਾਂ ਛਾਤੀ ਲੈਣੀ ਆ, ਨਾ ਲੈਣਾ ਘੇਰਾ, ਆਪਾਂ ਨੇ ਹਿੱਪ ਲੈਣੀ ਆ, ਠੀਕ ਹੈ ਜੀ। ਆਪਾਂ ਹਿੱਪ ਦਾ ਨਾਪ ਲੈ ਕੇ ਫਿਰ ਕਟਾਈ ਕਰਾਂਗੇ, ਠੀਕ ਹੈ ਜੀ। ਜਿੱਦਾਂ ਹਿੱਪ ਹੈਗੀ ਆ ਗਿਆਰਾਂ, ਠੀਕ ਹੈ ਜੀ, ਤਾਂ ਨਾ ਬਾਈ, ਤਾਂ ਆਪਾਂ ਗਿਆਰਾਂ 'ਤੇ ਨਿਸ਼ਾਨੀ ਲਾ ਲਈ। ਤਾਂ ਆਪਾਂ ਫਿਰ ਦੋ ਇੰਚ ਫਾਲਤੂ ਲਾਵਾਂਗੇ ਜੇ ਲੈਸ ਲਾਉਣੀ ਆ। ਜੇ ਤੁਸੀਂ ਲੈਸ ਨਹੀਂ ਲਾਉਣੀ, ਐਦਾਂ ਹੀ ਫੋਲਡ ਕਰਨਾ, ਤੁਸੀਂ ਡੇਢ ਇੰਚ ਵੀ ਰੱਖ ਸਕਦੇ ਹੋ, ਸਵਾ ਇੰਚ ਵੀ ਰੱਖ ਸਕਦੇ ਹੋ ਖਰਚਾ। ਤਾਂ ਆਪਾਂ ਲਾਵਾਂਗੇ ਜੀ ਲੈਸ, ਤਾਂ ਆਪਾਂ ਨੇ ਦੋ ਇੰਚ ਖਰਚਾ ਰੱਖਿਆ, ਠੀਕ ਹੈ ਜੀ। ਤਾਂ ਆਪਾਂ ਹੁਣ ਸਾਰੇ ਸਾਰੇ ਮਤਲਬ ਜਿੰਨੀ ਲੰਬਾਈ ਲਈ ਹੈ ਤੇ ਤੇਰ੍ਹਾਂ ਤੇਰ੍ਹਾਂ ਇੰਚ ਦੀ ਨਿਸ਼ਾਨੀ ਲਾ ਲਾਂਗੇ, ਠੀਕ ਹੈ ਜੀ। ਨਿਸ਼ਾਨੀ ਲਾ ਕੇ ਫਿਰ ਇਸ ਸਾਰੀਆਂ ਨਿਸ਼ਾਨੀਆਂ ਨੂੰ ਆਪਾਂ ਮਿਲਾ ਦਾਂਗੇ, ਠੀਕ ਹੈ ਜੀ। ਇੰਚੀ ਟੇਪ ਦੀ ਮਦਦ ਦੇ ਨਾਲ ਫਿਰ ਆਪਾਂ ਸਾਰੀਆਂ ਨਿਸ਼ਾਨੀਆਂ ਨੂੰ ਇੱਦਾਂ ਮਿਲਾ ਦਾਂਗੇ।
ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਬੁਟੀਕਾਂ ਵਾਲੀਆਂ ਨੂੰ, ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ ਤਾਂ ਮੇਰੀ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਓ ਕਿ ਮੇਰੀਆਂ ਜਿਹੜੀਆਂ ਵੀਡੀਓ ਨੇ ਵਧੀਆ ਨੇ, ਸਟਿਚਿੰਗ ਮੈਂ ਸਹੀ ਦੱਸਦੀ ਹਾਂ ਜਾਂ ਗਲਤ ਹੁੰਦੀ ਹੈ ਮੇਰੀ ਸਟਿਚਿੰਗ ਦੱਸਣ ਦਾ ਜਿਹੜਾ ਤਰੀਕਾ, ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਆਪਾਂ ਨੇ ਲੰਬਾਈ ਲੈ ਲੈਣੀ ਹੈ। ਲੰਬਾਈ ਲੈ ਲੈਣੀ ਆਪਾਂ ਨੇ ਇਕਤਾਲੀ ਰੱਖਣੀ ਹੈ ਤਿਆਰ ਅਤੇ ਆਪਾਂ ਬਿਆਲੀ ਲਵਾਂਗੇ, ਠੀਕ ਹੈ ਜੀ। ਇੱਕ ਇੰਚ ਆਪਾਂ ਖਰਚਾ ਲਵਾਂਗੇ ਪਲੇਟ ਦਾ ਅਤੇ ਮੋਢੇ ਦਾ, ਠੀਕ ਹੈ ਜੀ, ਕਿਉਂਕਿ ਘੇਰਾ ਉਹਦਾ ਤਿਆਰ ਹੋਇਆ ਹੋਇਆ, ਜਿਹਦਾ ਘੇਰਾ ਤਿਆਰ ਆ ਤਾਂ ਉਹਦਾ ਆਪਾਂ ਡੇਢ ਕੁ ਇੰਚ ਹੀ ਖਰਚਾ ਲਵਾਂਗੇ। ਅਤੇ ਬਸ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਉਤਾਰ ਦੇਣਾ, ਚੌਰਸ ਬਾਕਸ ਬਣਾ ਕੇ ਉਤਾਰ ਦੇਣਾ, ਠੀਕ ਹੈ ਜੀ। ਐਨ ਬੈਨ ਬਰਾਬਰ ਕਰਕੇ ਤੁਸੀਂ ਦੇਖੋ ਲੰਬਾਈ ਆ ਗਈ ਆਪਣੀ ਬਿਆਲੀ, ਠੀਕ ਹੈ ਜੀ। ਅਤੇ ਆਪਣਾ ਇੱਕ ਵਾਰ ਤੁਸੀਂ ਮਤਲਬ ਸਾਰੀ ਨਿਸ਼ਾਨੀ ਲਾ ਕੇ ਦੁਬਾਰਾ ਤੁਸੀਂ ਜ਼ਰੂਰ ਨਾਪਣਾ ਵੀ ਆਪਾਂ ਨੇ ਜਿਹੜੀ ਨਿਸ਼ਾਨੀ ਲਾਈ ਆ ਵੀ ਉਹ ਸਹੀ ਆ ਰਹੀ ਆ। ਐ ਨਹੀਂ ਹੈਗਾ ਵੀ ਇੱਕ ਵਾਰ ਚ ਲਾ ਕੇ ਬਸ ਉਹ ਕਰ ਦੇਣਾ, ਕੱਟ ਦੇਣਾ। ਅਤੇ ਤੁਸੀਂ ਦੇਖੋ ਹੁਣ ਹੈ ਨਾ, ਇਹ ਆਪਾਂ ਨੇ ਕਟਾਈ ਕਰਤੀ, ਠੀਕ ਹੈ ਜੀ। ਇਸ ਦੀ ਆਪਾਂ ਨੇ ਕਟਾਈ ਕਰਤੀ। ਇਹ ਪੱਲਾ ਆਪਾਂ ਨੇ ਲਿਆ ਕੱਢ, ਐਨ ਪੂਰੇ ਪੂਰੇ ਪੈਨਲ ਆਏ ਨੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਆਪਾਂ ਕੱਢਾਂਗੇ ਇਸਦਾ ਦੂਸਰਾ ਪੱਲਾ, ਠੀਕ ਹੈ ਜੀ। ਅੱਜ ਆਪਾਂ ਅੱਜ ਆਪਣੀ ਵੀਡੀਓ ਤੁਹਾਡੇ ਨਾਲ ਨਾ ਪੂਰੇ ਸੂਟ ਚੋਂ ਕਮੀਜ਼ ਕੱਢਣੀ ਆ ਵੀ ਕਿੱਦਾਂ ਕੱਢਦੇ ਆ, ਨਹੀਂ ਤਾਂ ਆਪਾਂ ਜਦੋਂ ਤੁਹਾਨੂੰ ਵੀਡੀਓ ਪਾਉਂਦੇ ਆ ਕੱਲੀ ਮਤਲਬ ਕਿ ਨਿਸ਼ਾਨੀਆਂ ਦੀ ਉਹ ਲਾਉਣ ਦਿੰਦੇ ਆ ਵੀਡੀਓ ਤੁਹਾਨੂੰ। ਅੱਜ ਆਪਾਂ ਤੁਹਾਨੂੰ ਦੱਸਿਆ ਵੀ ਕਢਾਈ ਵਾਲਾ ਪੱਲਾ ਐਦਾਂ ਤੁਸੀਂ ਕੱਢੋ ਅਤੇ ਫਿਰ ਐਵੇਂ ਪੱਲਾ ਕੱਢੋ, ਐਵੇਂ ਬੈਕ ਪੱਲਾ ਕੱਢੋ ਅਤੇ ਫਿਰ ਡਰਾਫ ਕਰੋ, ਠੀਕ ਹੈ। ਮਤਲਬ ਕਿ ਤੁਸੀਂ ਪੂਰੀ ਵੀਡੀਓ ਦੇਖ ਕੇ ਆਪਣੇ ਸੂਟ ਦੀ ਕਟਿੰਗ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਹੁਣ ਆਪਾਂ ਤੁਹਾਨੂੰ ਕੱਢਾਂਗੇ ਬੈਕ ਪੱਲਾ। ਬੈਕ ਪੱਲੇ ਦਾ ਕੀ ਕਰਨਾ ਤੁਸੀਂ, ਇਸ ਨੂੰ ਸਾਰੇ ਨੂੰ ਸੈਟਿੰਗ ਕਰਕੇ ਪ੍ਰੈਸ ਲਾ ਲੈਣੀ ਹੈ, ਠੀਕ ਹੈ ਜੀ। ਪ੍ਰੈਸ ਲਾ ਕੇ ਨਾ ਤੁਸੀਂ ਪਹਿਲਾਂ ਕਿਨਾਰੀ ਤੋਂ ਨਾ ਜਿੰਨਾ ਆਪਾਂ ਨੇ ਰੱਖਿਆ ਤੇ ਆਪਾਂ ਕਿੰਨਾ ਰੱਖਿਆ ਤੇ ਗਿਆਰਾਂ ਇੰਚ, ਨਹੀਂ ਤੇਰਾਂ ਇੰਚ, ਦੋ ਇੰਚ ਫਾਲਤੂ, ਗਿਆਰਾਂ ਦਾ ਤਿਆਰ ਆ ਬਾਈ। ਅਤੇ ਆਪਾਂ ਨੇ ਫਿਰ ਸਾਰਾ ਉਹ ਕਰਿਆ ਤੀ। ਆ ਦੇਖੋ ਤੁਸੀਂ ਫਿਰ ਤੇ ਤੇਰਾਂ ਤੇਰਾਂ ਇੰਚ ਦੀ ਨਿਸ਼ਾਨੀ ਲਾ ਲੈਣੀ ਹੈ ਪਹਿਲਾਂ ਸਾਰੀ, ਇੱਧਰਲੇ ਕਿਨਾਰੀ ਵਾਲੀ ਸਾਈਡ ਤੋਂ ਲੈ ਜਾਣੀ ਹੈ ਨਿਸ਼ਾਨੀ ਲਾਉਣ ਵਾਸਤੇ। ਇੱਕ ਨਾ ਜਦੋਂ ਦਰਜੀਆਂ ਕੋਲੋਂ ਚੌਕ ਬਹੁਤ ਲੁਕਦਾ, ਚੌਕ ਇੰਨਾ ਜ਼ਿਆਦਾ ਖੋਂਦਾ ਨਾ ਛੱਡ ਨਾਲ, ਠੀਕ ਹੈ ਜੀ। ਤੁਸੀਂ ਇੱਦਾਂ ਨਿਸ਼ਾਨੀ ਲਾ ਲੈਣੀ ਹੈ। ਆ ਦੇਖੋ ਜਿੰਨਾ ਵੀ ਆਪਾਂ ਨੇ ਲਿਆ ਤੇਰਾਂ ਤੇਰਾਂ ਇੰਚ ਦੀ, ਐ ਨਹੀਂ ਹੈਗਾ ਵੀ ਬਰਾਬਰ ਕਰਕੇ ਨਿਸ਼ਾਨੀ ਲਾਵਾਂਗੇ ਫਿਰ ਤਾਂ ਬਹੁਤ ਟਾਈਮ ਲੱਗ ਜਾਂਦਾ। ਬਸ ਫਿਰ ਤੁਸੀਂ ਕੀ ਕਰਨਾ, ਨਿਸ਼ਾਨੀ ਲਾਉਣ ਤੋਂ ਬਾਅਦ ਅਤੇ ਆਪਣੀ ਇੱਦਾਂ ਬਸ ਨਿਸ਼ਾਨੀ ਨੂੰ ਚੱਕੋ ਅਤੇ ਬਰਾਬਰ ਕਰ ਲਓ, ਠੀਕ ਹੈ ਜੀ।
ਇਹ ਛੋਟੇ ਛੋਟੇ ਟਿੱਪ ਨੇ, ਥੋੜ੍ਹੇ ਜਿਹੇ ਯਾਦ ਰੱਖਿਆ ਕਰੋ, ਠੀਕ ਹੈ ਜੀ। ਅਤੇ ਵੀਡੀਓ ਸੂਟ ਆਪਾਂ ਹਰ ਇੱਕ ਬਣਾ ਲੈਂਦੇ ਹਾਂ ਅਤੇ ਫਿਰ ਤਿਆਰ ਤਾਂ ਤੁਹਾਨੂੰ ਆਪਾਂ ਉਹੀ ਕਰਕੇ ਦਿਖਾ ਦੇਵਾਂਗੇ ਨਾ, ਦਿਖਾਵਾਂਗੇ ਜਾਂ ਦੱਸਾਂਗੇ ਜੋ ਆਪਣੇ ਕੋਲ ਤਿਆਰ ਹੋਣ ਲਈ ਆਊਗਾ। ਹੁਣ ਆਪਾਂ ਆਪਣੇ ਸੂਟ ਕਿੰਨੇ ਕੁ ਬਣਾਈ ਜਾਵਾਂਗੇ, ਹੈ ਨਾ? ਇਸ ਕਰਕੇ ਕਿਹਾ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਸਟੀਚਿੰਗ ਦਾ ਜਿਹੜਾ ਕੰਮ ਹੈ ਉਹ ਵੱਧ ਸਕੇ। ਅਤੇ ਹੁਣ ਤੁਸੀਂ ਦੇਖ ਲਓ, ਤੇ ਪ੍ਰੈਸ ਮਾਰਤੀ, ਦੇਖੋ ਕਿੰਨਾ ਫਰਕ ਪੈਂਦਾ ਪ੍ਰੈਸ ਮਾਰਨ ਨਾਲ, ਹੈ ਨਾ? ਐਨ ਸ਼ਾਂਤ ਜਿਹਾ ਸੂਟ ਸਾਹਮਣੇ ਆਉਂਦਾ ਆਪਣੇ ਵੀ, ਐਨ ਸ਼ਾਂਤ ਜਿਹਾ ਸੂਟ ਸਾਹਮਣੇ ਆਉਂਦਾ। ਅਤੇ ਇਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਇਸ ਨੂੰ ਇਹਦੀ ਲੰਬਾਈ ਲੈਣੀ ਹੈ। ਲੰਬਾਈ ਉਹਦੀ ਲਈ ਆਪਾਂ ਨੇ ਬਿਆਲੀ ਇੰਚ ਅਤੇ ਇਹਦੀ ਲੰਬਾਈ ਲਵਾਂਗੇ ਆਪਾਂ ਫੋਰਟੀ ਫਾਈਵ, ਪੰਤਾਲੀ ਇੰਚ, ਠੀਕ ਹੈ ਜੀ। ਅਤੇ ਇਹਨੂੰ ਚੰਗੀ ਤਰ੍ਹਾਂ ਵਾਲ ਵਗੈਰਾ ਜਿਹੜੇ ਕੱਢ ਲੈਣੇ ਨੇ ਅਤੇ ਫਿਰ ਆਪਾਂ ਇਸ ਦੀ ਲੰਬਾਈ ਹੈ ਜਿਹੜੀ ਉਹ ਲਵਾਂਗੇ ਪੰਤਾਲੀ ਇੰਚ। ਆ ਲਓ ਜੀ, ਠੀਕ ਹੈ। ਅਤੇ ਪੰਤਾਲੀ ਇੰਚ ਲੰਬਾਈ ਲੈਣੀ ਆ ਤਾਂ ਕਿ ਘੇਰਾ ਵੀ ਵਧੀਆ ਸੋਹਣਾ ਫੋਲਡ ਹੋ ਸਕੇ। ਅਤੇ ਇਹ ਹੋ ਗਿਆ ਆਪਣਾ ਬੈਕ ਪੱਲਾ। ਦੇਖੋ ਕਿੰਨਾ ਕੁ ਔਖਾ ਤੇ ਕੋਈ ਔਖਾ ਨਹੀਂ ਹੈਗਾ। ਮੇਰੀਆਂ ਭੈਣਾਂ ਫੀਸ ਨਾ ਦੇਣ, ਇੱਕ ਵਾਰੀ ਵੀਡੀਓ ਦੇਖ ਕੇ, YouTube 'ਤੇ ਵੀਡੀਓ ਦੇਖ ਕੇ, ਮੇਰੀ ਨਹੀਂ ਕਿਸੇ ਵੀ ਭੈਣ ਦੀ ਵੀਡੀਓ ਦੇਖ ਕੇ ਸੂਟ ਕਟਿੰਗ ਕਰ ਸਕਦੀਆਂ ਨੇ, ਕਿਉਂਕਿ ਕੱਪੜੇ ਦੇ ਵਿੱਚ ਕੁਛ ਵੀ ਗਲਤ ਨਹੀਂ ਹੁੰਦਾ ਹੈਗਾ। ਕੱਪੜਾ ਜੇ ਥੋੜ੍ਹਾ ਜਿਹਾ ਘੱਟ ਕੱਟਿਆ ਜਾਊਗਾ ਤਾਂ ਜੋੜ ਪੈ ਜਾਊਗਾ, ਹੈ ਨਾ? ਲੈਸਾਂ ਦਾ ਇੰਨਾ ਜ਼ਿਆਦਾ ਉਹ ਆ, ਜਿੱਥੇ ਮਰਜ਼ੀ ਲੈਸ ਪਾ ਕੇ ਜਿਹੜਾ ਮਰਜ਼ੀ ਜੁਆਇੰਟ ਲਾ ਲਓ ਤੁਸੀਂ, ਸੂਟ ਦੀ ਲੁੱਕ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦੀ ਹੈ। ਇਸ ਕਰਕੇ ਤੁਹਾਨੂੰ ਕਿਹਾ ਬੇਡਰ ਹੋ ਕੇ ਤੁਸੀਂ ਸੂਟ ਕਟਿੰਗ ਕਰ ਲਿਆ ਕਰੋ, ਠੀਕ ਹੈ ਜੀ। ਅਤੇ ਹੁਣ ਆਪਾਂ ਇਸ 'ਤੇ ਆਪਣਾ ਫਰੰਟ ਪੱਲਾ ਧਰ ਦਾਂਗੇ, ਠੀਕ ਹੈ। ਫਰੰਟ ਪੱਲਾ ਆਪਾਂ ਨੇ ਐਨ ਸੈਟਿੰਗ ਕਰਿਆ ਹੋਇਆ, ਪ੍ਰੈਸ ਕਰੀ ਹੋਈ ਹੈ ਅਤੇ ਆਪਾਂ ਹੁਣ ਇਸ 'ਤੇ ਧਰਤਾ ਆਪਣਾ ਫਰੰਟ ਪੱਲਾ, ਠੀਕ ਹੈ ਜੀ। ਫਰੰਟ ਪੱਲਾ ਧਰ ਕੇ ਅਤੇ ਫਿਰ ਹੁਣ ਆਪਾਂ ਜਿਹੜੇ ਨਾਲ ਨਾਲੋਂ ਕਿਨਾਰੀ, ਕਿਨਾਰੀ ਨਹੀਂ ਮੈਂ ਲੈਂਦੀ ਹੈਗੀ, ਸਲਵਾਰ ਸਲਵਾਰ 'ਚ ਲੈਂਦੀ ਹਾਂ, ਸ਼ਰਟ 'ਚ ਤਾਂ ਮੈਂ ਬਿਲਕੁਲ ਵੀ ਕਿਨਾਰੀ ਨਹੀਂ ਲੈਂਦੀ ਹੈਗੀ। ਅਤੇ ਹੁਣ ਆਪਾਂ ਜਿਹੜੀ ਇਹਦੀ ਇੱਕ ਵਾਰ ਦੁਬਾਰਾ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਦੋਨੇ ਪੱਲਿਆਂ ਨੂੰ ਬਿਠਾ ਲਿਆ, ਹੈ ਨਾ? ਬਿਠਾਉਣ ਤੋਂ ਬਾਅਦ ਜਿਹੜੀ ਕਿਨਾਰੀ ਆ ਉਹ ਆਪਾਂ ਕੱਢ ਦਾਂਗੇ, ਦੇਖੋ। ਅਤੇ ਇਹਨੂੰ ਐਨ ਸੈਟਿੰਗ ਕਰਕੇ ਅਤੇ ਆਪਾਂ ਇਹਦੀ ਕਿਨਾਰੀ ਹੁਣ ਕੱਢਤੀ, ਦੇਖੋ ਜੀ, ਠੀਕ ਹੈ। ਸਾਰੀ ਕਿਨਾਰੀ ਆ ਜਿਹੜੀ ਆਪਾਂ ਉਤਾਰਤੀ, ਬੈਕ ਪੱਲੇ 'ਤੇ ਹੀ ਆਈ ਹੈ, ਉਹ ਵੀ ਇੱਕ ਪਾਸੇ ਆਈ ਹੈ, ਠੀਕ ਹੈ, ਉਤਾਰਤੀ। ਅਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਜੀ ਇਸ ਦਾ ਡਰਾਫ, ਠੀਕ ਹੈ। ਅਤੇ ਇਸਦਾ ਬਾਰਾਂ ਹੈਗਾ ਤੀਰਾ ਅਤੇ ਆਪਾਂ ਲਵਾਂਗੇ ਛੇ ਇੰਚ।
ਠੀਕ ਹੈ ਜੀ। ਛੇ ਇੰਚ ਤੋਂ ਬਾਅਦ ਸਾਢੇ ਸੱਤ ਲਵਾਂਗੇ ਜੀ ਆਪਾਂ ਮੋਢਾ। ਇੱਕੀ ਬਰੈਸਟ ਦੀਆਂ ਨਿਸ਼ਾਨੀਆਂ ਲਾਵਾਂਗੇ ਇਹ ਆਪਾਂ। ਅਤੇ ਸਾਢੇ ਸੱਤ ਮੋਢਾ ਲਿਆ ਅਤੇ ਇਹਦੀ ਇੱਕੀ ਹੈਗੀ ਹੈ ਜੀ ਬਰੈਸਟ, ਤਾਂ ਆਪਾਂ ਸਾਢੇ ਦਸ ਇੱਕ ਲਾਵਾਂਗੇ ਨਿਸ਼ਾਨੀ ਸਾਢੇ ਦਸ 'ਤੇ, ਅਤੇ ਦੂਜੀ ਲਾਵਾਂਗੇ ਆਪਾਂ ਨਿਸ਼ਾਨੀ ਗਿਆਰਾਂ 'ਤੇ। ਠੀਕ ਹੈ ਜੀ, ਗਿਆਰਾਂ 'ਤੇ ਨਿਸ਼ਾਨੀ ਲਾ ਲਈ ਅਤੇ ਇਸ ਦਾ ਲੈ ਲਾਂਗੇ ਆਪਾਂ ਸੈਂਟਰ। ਮੈਂ ਸੈਂਟਰ ਮਤਲਬ ਕਿ ਤੱਕ ਸੁਦੇ ਹੀ ਲੈ ਲੈਂਦੀ ਹਾਂ, ਮੈਂ ਨਾਪਦੀ ਨਹੀਂ ਹੈਗੀ ਕਿਉਂਕਿ ਰੋਜ਼ ਤਾਂ ਸੂਟ ਕੱਟੀ ਦੇ ਨੇ। ਠੀਕ ਹੈ ਜੀ, ਇਹ ਹੋ ਗਈ ਆਪਣੀ ਫਰੰਟ ਕਾਟ। ਠੀਕ ਹੈ ਜੀ, ਅਤੇ ਇਹ ਹੋ ਗਈ ਹੁਣ ਆਪਣੀ ਬੈਕ ਕਾਟ। ਠੀਕ ਹੈ, ਫਰੰਟ ਕਾਟ ਥੋੜ੍ਹੀ ਜਿਹੀ ਹੋਰ ਡੂੰਘੀ ਕਰਾਂਗੇ ਆਪਾਂ। ਠੀਕ ਹੈ ਜੀ, ਅਤੇ ਇਹ ਹੋ ਗਈ ਆਪਣੀ ਫਰ ਆਹ ਫਰੰਟ ਕਾਟ ਥੋੜ੍ਹੀ ਡੂੰਘੀ ਕਰਤੀ। ਇਹ ਆ ਗਏ ਆਪਣੀ ਕਟਾਈ ਵਾਲੀਆਂ। ਠੀਕ ਹੈ ਜੀ, ਆਪਣਾ ਦੋ ਇੰਚ ਰਹਿ ਗਿਆ, ਦੋ ਇੰਚ ਤੋਂ ਅੱਧਾ ਇੰਚ ਸਿਲਾਈ 'ਚ ਆ ਜਾਊਗਾ ਤਾਂ ਆਪਣਾ ਡੇਢ ਇੰਚ ਰਹਿ ਜਾਊਗਾ। ਠੀਕ ਹੈ ਜੀ, ਉਸ ਤੋਂ ਬਾਅਦ ਹੁਣ ਆ ਗਏ ਆਪਾਂ ਪਲੇਟਾਂ 'ਤੇ। ਠੀਕ ਹੈ ਜੀ, ਪਲੇਟਾਂ 'ਤੇ ਆਉਣ ਤੋਂ ਬਾਅਦ ਦੇਖੋ ਪਲੇਟਾਂ ਫਾਈਨਲ 'ਚ ਆ ਗਈਆਂ, ਜਿਵੇਂ ਜਿਹੜਾ ਬਣਿਆ ਹੋਇਆ ਕਢਾਈ ਦਾ ਉਹਦੇ ਵਿੱਚ ਆ ਗਏ ਆਪਾਂ ਜਿਵੇਂ। ਹੁਣ ਆਪਾਂ ਇਸ ਨੂੰ ਉਤਾਰ ਦਾਂਗੇ। ਠੀਕ ਹੈ ਜੀ, ਇਸ ਨੂੰ ਉਤਾਰ ਕੇ ਨਾ ਫਿਰ ਨਿਸ਼ਾਨੀ ਲਾਵਾਂਗੇ। ਹੁਣ ਤੁਸੀਂ ਇਹ ਦੇਖੋ, ਪਲੇਟ ਹਮੇਸ਼ਾ ਸਾਢੇ ਤਿੰਨ 'ਤੇ ਪਾਉਂਦੇ ਹਾਂ ਆਪਾਂ, ਹੈ ਨਾ। ਚਲੋ ਜੇ ਥੋੜ੍ਹਾ ਜਿਹਾ ਭਾਰੀ ਹੁੰਦਾ ਉਹਦੀ ਚਾਰ 'ਤੇ ਹੀ ਪਾ ਦਿੰਦੇ ਹਾਂ, ਅਤੇ ਇਸਦੀ ਆਪਾਂ ਚਾਰ 'ਤੇ ਪਾਵਾਂਗੇ ਕਿਉਂਕਿ ਨਹੀਂ ਤਾਂ ਵਿੱਚ ਆ ਗਈ ਜਿਵੇਂ ਜਿਹੜਾ ਪੈਨਲ ਬਣਿਆ ਹੋਇਆ ਉਹਦੇ ਵਿੱਚ ਆ ਗਈ, ਤਾਂ ਕਰਕੇ ਆਪਾਂ ਚਾਰ 'ਤੇ ਨਿਸ਼ਾਨੀ ਲਾਵਾਂਗੇ। ਠੀਕ ਹੈ ਜੀ, ਸੱਤ ਇੰਚ ਲੰਬੀ ਰੱਖਾਂਗੇ ਪਲੇਟ। ਅਤੇ ਜਿਹੜੀ ਦੂਜੀ ਪਲੇਟ ਆ, ਆਹ ਦੇਖੋ ਉੱਥੇ ਵੀ ਆਪਾਂ ਚਾਰ 'ਤੇ ਨਿਸ਼ਾਨੀ ਲਾ ਲਈ। ਠੀਕ ਹੈ ਜੀ, ਇਹਨੂੰ ਮਿਲਾ ਦਾਂਗੇ। ਅਤੇ ਉਸ ਤੋਂ ਬਾਅਦ ਸੈਂਟਰ ਲੈ ਲਿਆ, ਸੈਂਟਰ ਲੈ ਕੇ ਹੀ ਆਪਾਂ ਕਮਰ ਦਾ ਸੈਂਟਰ ਲਾਵਾਂਗੇ। ਜਿਹੜੀ ਆਹ ਵਾਲੀ ਪਲੇਟ ਆ ਨਾ, ਇਹ ਇਹਦੇ ਸੈਂਟਰ 'ਚ ਜਾਊਗੀ। ਰੇਪ ਰੇਪ ਪਲੇਟ ਹੁੰਦੀਆਂ ਨੇ, ਇੱਕੋ ਹੀ ਦੋ ਹੀ ਸਿੱਧੀਆਂ ਹੁੰਦੀਆਂ ਨੇ, ਬਾਕੀ ਤਾਂ ਰੇਪ ਹੁੰਦੀਆਂ ਨੇ। ਇਹ ਪਲੇਟ ਦਾ ਜਿੱਥੇ ਸੈਂਟਰ ਹੋਊਗਾ ਨਾ, ਕਮਰ ਦਾ ਸੈਂਟਰ, ਤਾਂ ਉੱਥੇ ਰੇਪ ਪਲੇਟ ਜਾਊਗੀ। ਆਹ ਦੇਖੋ ਇੱਦਾਂ ਕਰਕੇ ਦੇਖਿਓ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਅਤੇ ਉਸ ਤੋਂ ਬਾਅਦ ਹੁਣ ਆਪਣੀ ਆ ਗਈ ਮੋਢੇ ਵਾਲੀ ਪਲੇਟ। ਠੀਕ ਹੈ ਜੀ, ਅਤੇ ਕਮਰ ਦੀ ਨਿਸ਼ਾਨੀ ਵੀ ਇੱਥੇ ਆਉਂਦੀ ਹੈ ਜਿੱਥੇ ਪਲੇਟ ਦਾ ਸੈਂਟਰ ਹੋਊਗਾ। ਹੁਣ ਆ ਗਈ ਆਪਣੀ ਰੇਬ ਪਲੇਟ। ਇਹ ਆਪਾਂ ਨੇ ਹੁਣ ਦੋ ਢਾਈ ਇੰਚ ਰੱਖਣੀ ਹੁੰਦੀ ਹੈ, ਤਿੰਨ ਇੰਚ ਰੱਖਾਂਗੇ ਕਿਉਂਕਿ ਇਹਦੇ ਵਿੱਚ ਵੀ ਇਹਦੇ ਵਿੱਚ ਵੀ ਉਹ ਆ ਗਿਆ, ਇਹਦੇ ਵਿੱਚ ਵੀ ਮਤਲਬ ਕਿ ਉਹ ਆ ਗਿਆ, ਪੈਨਲ ਆ ਗਿਆ ਨਾ, ਪੈਨਲ ਆ ਗਿਆ। ਪੈਨਲ ਤੋਂ ਬਾਅਦ ਫਿਰ ਇਸ ਦੀ ਨਿਸ਼ਾਨੀ ਲਾ ਦਾਂਗੇ। ਠੀਕ ਹੈ ਜੀ, ਨਿਸ਼ਾਨੀ, ਹਾਂਜੀ। ਇਸ ਤੋਂ ਬਾਅਦ ਆਪਾਂ ਲੈਣੀ ਹੈ ਮੇਨ ਸਿਲਾਈ। ਮੇਨ ਸਿਲਾਈ ਲੈ ਕੇ ਫਿਰ ਇਹਦੀ ਆਪਾਂ ਹਿੱਪ ਦੀ ਨਿਸ਼ਾਨੀ ਲਾ ਦਾਂਗੇ।
ਹਿੱਪ ਦੀ ਨਿਸ਼ਾਨੀ ਲਾ ਲਾਂਗੇ ਆਪਾਂ। ਇਹਦੀ ਹਿੱਪ ਹੈਗੀ ਆ ਬਾਈ, ਤਾਂ ਆਪਾਂ ਗਿਆਰਾਂ 'ਤੇ ਨਿਸ਼ਾਨੀ ਲਾ ਲਾਂਗੇ। ਠੀਕ ਹੈ ਜੀ। ਫਿਰ ਇਸ ਦੀ ਕਮਰ 'ਤੇ ਨਿਸ਼ਾਨੀ ਲਾ ਕੇ ਆਪਾਂ ਫਿਰ ਇਸ ਨੂੰ ਮਿਲਾ ਦਾਂਗੇ। ਹਾਂਜੀ, ਫਿਰ ਆਪਾਂ ਇਸ ਦੀ ਕਰ ਦਾਂਗੇ ਕਟਾਈ। ਠੀਕ ਹੈ ਜੀ। ਆ ਦੇਖੋ, ਪਹਿਲਾਂ ਆਪਾਂ ਬੈਕ ਪੱਲਿਆਂ ਦੀ ਕਟਾਈ ਕਰਾਂਗੇ। ਠੀਕ ਹੈ ਜੀ। ਇਹਨੂੰ ਗੁਲਾਈ ਦੇ ਨਾਲ, ਧਿਆਨ ਦੇ ਨਾਲ, ਤੇ ਫਿਰ ਟੱਕ ਲਗਾ ਦਾਂਗੇ ਤੇ ਫਿਰ ਉਸ ਤੋਂ ਬਾਅਦ ਕਰਾਂਗੇ ਆਪਾਂ ਫਰੰਟ ਪੱਲੇ ਦੀ ਕਟਾਈ। ਹਾਂਜੀ, ਫਿਰ ਆਪਾਂ ਕਰਾਂਗੇ ਫਰੰਟ ਪੱਲੇ ਦੀ ਕਟਾਈ। ਤੇ ਹਾਂਜੀ, ਇਹ ਦੇਖੋ, ਫਿਰ ਆਪਾਂ ਇਹ 'ਤੇ ਟੱਕ ਲਗਾ ਦਾਂਗੇ ਰੇਪ ਪਲੇਟ ਦੇ, ਤਾਂ ਕਿ ਦੂਜੇ ਪਾਸੇ ਵੀ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਇੱਥੇ ਪਲੇਟ ਪਾਈ ਹੈ। ਤੇ ਇਸ ਤੋਂ ਬਾਅਦ ਆਪਾਂ ਪਲੇਟਾਂ ਦੀਆਂ ਨਿਸ਼ਾਨੀਆਂ ਲਾ ਦਾਂਗੇ ਕੈਂਚੀ ਦੇ ਨਾਲ। ਠੀਕ ਹੈ ਜੀ। ਹਾਂਜੀ, ਇੱਥੇ ਨਹੀਂ ਆਪਾਂ ਟੱਕ ਲਾਵਾਂਗੇ ਕਿਉਂਕਿ ਇਹ ਜਿਹੜਾ ਟੱਕ ਉੱਪਰ ਥੱਲੇ ਹੋ ਜਾਂਦਾ ਜਦੋਂ ਆਪਾਂ ਸਿਲਾਈ ਲਾਉਣੇ ਆ। ਤੇ ਫਿਰ ਇਸ ਤੋਂ ਬਾਅਦ ਆਪਾਂ ਕੈਂਚੀ ਦੀ ਹੈਲਪ ਦੇ ਨਾਲ ਨਿਸ਼ਾਨੀਆਂ ਦੂਜੇ ਪਾਸੇ ਲੈ ਜਾਵਾਂਗੇ। ਠੀਕ ਹੈ ਜੀ। ਤੇ ਆ ਦੇਖੋ ਨਾ, ਕਢਾਈ ਦੇ ਵਿੱਚ ਨਿਸ਼ਾਨੀਆਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ, ਫਿਰ ਉੱਥੇ ਆਪਾਂ ਕੈਂਚੀ ਰੱਖ ਕੇ ਨਿਸ਼ਾਨੀ ਲਾ ਦਾਂਗੇ। ਠੀਕ ਹੈ ਜੀ। ਨਿਸ਼ਾਨੀਆਂ ਮੇਰੀਆਂ ਹਮੇਸ਼ਾ ਐਵੇਂ ਹੀ ਹੁੰਦੀਆਂ ਨੇ ਪਲੇਟਾਂ ਦੀਆਂ, ਤੇ ਮੈਂ ਐਵੇਂ ਹੀ ਲਾਉਣੀ ਆ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਤੇ ਇਹ ਸੀ ਆਪਣੇ ਸੂਟ ਦੀ ਕਟਿੰਗ। ਠੀਕ ਹੈ ਜੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਜਦੋਂ ਆਪਾਂ ਸਟਿਚ ਕਰਾਂਗੇ ਤਾਂ ਇਹਨੂੰ ਇੰਨਾ ਨੀਵਾਂ ਰੱਖ ਕੇ ਕਰਾਂਗੇ ਤਾਂ ਆ ਦੇਖੋ ਜੀ, ਫਿਰ ਤੁਹਾਡੀ ਫਿਟਿੰਗ ਹੈ ਜਿਹੜੀ ਬਹੁਤ ਸੋਹਣੀ ਆਊਗੀ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਤੇ ਇੱਕ ਵਾਰੀ ਵੀਡੀਓ ਦੇਖ ਕੇ ਸੂਟ ਕੱਟੋਗੇ ਤਾਂ ਟਰਾਈ ਜ਼ਰੂਰ ਕਰਿਓ। ਠੀਕ ਹੈ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਆਪਾਂ ਸਲਵਾਰ ਦੀ ਜਿਹੜੀ ਮਤਲਬ ਕਟਾਈ ਆ ਉਹ ਵੀ ਪਾਵਾਂਗੇ। ਤੇ ਵੀਡੀਓ ਪੂਰੀ ਦੇਖਿਓ, ਸਕਿੱਪ ਨਾ ਕਰਿਓ। Thank you.